ਹਾਂਜੀ, ਸਤਿ ਸ਼੍ਰੀ ਅਕਾਲ ਜੀ। ਲੋ ਵੀ ਆਪਾਂ ਆਏ ਆ ਬਾਬਾਸ ਵਾਲਿਆਂ ਦੇ ਮਨਰਾਜ ਭਾਈ ਨਾਲ ਤੇ ਦੀਦੀ ਹੁਣੀ ਤੇ ਪ੍ਰੀਤ ਤੇ ਮੈਂ ਤੇ ਭਾਜੀ ਤੇ ਪੰਕੁਸ਼। ਤੇ ਭਾਜੀ, ਕੀ ਕਹਿਣਾ ਚਾਹੁੰਦੇ ਸਾਰਿਆਂ ਨੂੰ?
ਮਨਵੀਰ ਵੀ ਆ।
ਮਨਵੀਰ ਦਾ ਨਾਂ ਲਿਆ ਮੈਂ।
ਕੁਛ ਨਹੀਂ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਭੈਣ ਭਰਾਵਾਂ ਨੂੰ ਹੱਥ ਜੋੜ ਕੇ। ਤੇ ਚੈਨਲ ਆ ਮੇਰਾ ਮਨਰਾਜ ਸੰਘਾ ਵਲੌਗਸ, ਉਹਦੇ ਤੇ ਜਾਓ ਤੇ ਸਬਸਕ੍ਰਾਈਬ ਕਰੋ, ਲਾਈਕ ਕਰੋ।
ਹਾਂਜੀ ਭਾਈ, ਦਿਖਾਓ ਮਾੜਾ ਜਿਹਾ, ਦਿਖਾਓ ਮਾੜਾ ਜਿਹਾ। ਤੁਸੀਂ ਪਤਾ ਕਰਨਾ ਆ, ਤੁਸੀਂ ਸਰਚ ਕਰਨਾ YouTube ਤੇ ਮਨਰਾਜ ਸੰਘਾ ਬਲੌਗਸ, ਆਪ ਹੀ ਆ ਜਾਣਾ।
ਹਾਂ,
ਅੰਨੇ ਕਿਤੇ ਆਈ ਜਾਣਾ ਭਾਜੀ।
ਹਾਂਜੀ ਹਾਂਜੀ, ਸੰਘਾ ਤੇ ਆ ਜਾਂਦਾ ਆ।
ਮਨਰਾਜ ਸੰਘਾ ਬਲੌਗਸ ਆਹ ਦੇਖੋ, ਆਹ ਦੇ ਮਨਰਾਜ ਸੰਘਾ ਬਲੌਗਸ। ਜੇ ਤੁਸੀਂ ਇਹ ਮਨਰਾਜ ਸੰਘਾ ਲਿਖ ਲਿਆ ਨਾ, ਚੈਨਲ ਆ ਜਾਣਾ ਉੱਤੇ ਤੇ ਤੁਹਾਨੂੰ ਪਤਾ ਲੱਗ ਜਾਣਾ ਵੀਡੀਓ ਪਾਈਆਂ ਹੋਈਆਂ ਇੱਥੇ ਆਪਾਂ ਕਾਫੀ ਪਾਤੀਆਂ, 8-10 ਪਾਤੀਆਂ। ਠੀਕ ਆ, ਤੁਸੀਂ ਨਾ ਜਾ ਕੇ ਆਹ ਬਲੌਗ ਜ਼ਰੂਰ ਦੇਖਿਓ ਵਿਆਹ ਵਾਲਾ, ਜਿਹੜਾ ਜੀ ਵਿਆਹ ਦੇ ਬਲੌਗ ਪਾਏ ਨਾ ਸਾਡੇ, ਦੇਖਣੇ ਆ ਤੁਸੀਂ, ਵੱਧ ਤੋਂ ਵੱਧ ਸ਼ੇਅਰ ਕਰਨਾ।
ਵਿਆਹ ਤੇ ਸਾਰੇ ਵਿਆਹ ਦੇ ਰਿਲੇਟਡ ਆ ਵਲੌਗ ਅਜੇ, ਬਾਕੀ ਹੋਰ ਵੀ ਲਿਆਵਾਂਗੇ।
ਹਾਂ ਹਾਂ, ਜਿਹੜੇ ਬਲੌਗ ਸਾਡੇ ਤੋਂ ਵੀ ਨਹੀਂ ਪਏ, ਕਲਿੱਪ ਸਾਡੇ ਤੋਂ ਵੀ ਨਹੀਂ ਪਏ, ਉਹ ਆਹ ਬਲੌਗ 'ਚ ਹੈਗੇ ਆ। ਮਤਲਬ ਆਹ ਵਿਆਹ ਵਾਲੇ ਬਲੌਗ ਤੁਸੀਂ ਕਹਿੰਦੇ ਸੀ ਵੀ ਦੀਦੀ ਨੂੰ ਦੇਖਣਾ, ਭਾਜੀ ਨੂੰ ਦੇਖਣਾ, ਇਹ 'ਚ ਸਾਰਾ ਹੀ ਬਲੌਗ ਆ। ਮਤਲਬ ਜੋ ਵੀ ਲਾਵਾਂ ਫੇਰੇ ਆ, ਜੋ ਵੀ ਆ, ਮਤਲਬ ਸਟਾਰਟਿੰਗ 'ਚ ਸਾਰਾ ਕੁਝ ਹੀ ਆ।
ਅਲੱਗ-ਅਲੱਗ ਹੁੰਦੇ ਆ, ਜੋ ਇਹਦੇ ਬਲੌਗ 'ਚ ਆ ਉਹ ਮੇਰੇ 'ਚ ਹੈ ਨਹੀਂ, ਜੋ ਮੇਰੇ ਬਲੌਗ 'ਚ ਆ ਉਹ ਵਿਕਰਮ ਦੇ 'ਚ ਨਹੀਂ ਹੁੰਦਾ।
ਹਾਂ ਹਾਂ, ਆਹ ਜਿਹੜਾ 16 ਮਿੰਟ ਦਾ ਬਲੌਗ ਆ ਤੇ ਇੱਕ 14 ਮਿੰਟ ਦਾ ਤੇ 12 ਮਿੰਟ ਦਾ, ਇਹ ਮਤਲਬ ਵਿਆਹ ਵਾਲੀ ਆ। ਇਹਨਾਂ 'ਚ ਬਹੁਤ ਕੁਝ ਆ, ਮਤਲਬ ਜ਼ਰੂਰ ਦੇਖਿਓ ਜਾ ਕੇ।
ਹਾਂਜੀ ਜੀ,
ਠੀਕ ਨਹੀਂ ਭਾਜੀ? ਤੇ ਬਾਕੀ ਅਸੀਂ ਹੁਣ ਆਪਣਾ ਆਰਡਰ ਖਾਲੀ ਆ ਤੇ ਹੁਣ 10 ਕੁ ਮਿੰਟ ਤੱਕ ਇਹ ਤੁਹਾਨੂੰ ਭਰੀਆਂ ਦਿਖਣਗੀਆਂ।
ਭਰ ਜਾਣੀਆਂ ਫੇਰ ਦਿਖਾਉਣੇ ਆ, ਨਾਲੇ ਖਾ ਕੇ ਦਿਖਾਵਾਂਗੇ।
ਠੀਕ ਹੈ ਜੀ। ਹਾਂ, ਦਿਖਾਉਂਦੇ ਆਹ ਦੇਖੋ ਤਾਂ ਇੱਧਰ। ਉਹ ਹਾਂਜੀ,
ਉਹ ਕਿੱਦਾਂ ਚੀਜ਼ੀ ਖਤਮ ਕਹਿੰਦਾ।
ਹੈਂ ਮੈਨੂੰ ਹੈਲੋ ਕਰ ਦਿਓ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਕਰੇ ਸਭ, ਸਤਿ ਸ਼੍ਰੀ ਅਕਾਲ ਕਰ, ਸਤਿ ਸ਼੍ਰੀ ਅਕਾਲ
ਹੈਲੋ ਪੰਕੁਸ਼, ਤੂੰ ਵੀ ਕਰਦੇ, ਪੰਕੁਸ਼ ਦੀ ਵੀ ਕਰਾ ਦੇ।
ਸਤਿ ਸ੍ਰੀ ਅਕਾਲ ਕਹੋ ਪੁੱਤ, ਜਿੱਦਾਂ ਤੁਸੀਂ ਕਹਿੰਦੇ ਹੁੰਦੇ।
ਚੰਗੀ ਤਰ੍ਹਾਂ ਕਹਿ। ਇੱਕ ਮਿੰਟ ਭਾਈ,
ਹੂੰ ਹੂੰ ਐ ਕੀ ਹਾਲ? ਠੀਕ ਆ।
ਸਤਿ ਸ਼੍ਰੀ ਅਕਾਲ। ਲੋ ਵੀ ਇੱਧਰ ਪੰਕਜ ਫੋਨ ਤੇ ਲੱਗਾ।
ਤੂੰ ਵੀ ਕਰਦੇ ਪੰਕੁਸ਼?
ਪੰਕਜ ਤੁਸੀਂ ਨਹੀਂ ਬੋਲਣਾ? ਸਤਿ ਸ਼੍ਰੀ ਅਕਾਲ। ਲੋ ਵੀ ਹੁਣ ਸਾਡਾ ਆਰਡਰ ਬਸ ਆਉਣ ਵਾਲਾ ਹੀ। ਇੱਧਰ ਮੈਚ ਲੱਗਾ ਹੋਇਆ, ਨਾਲ ਨਾਲ ਇੰਜੋਏ ਚੱਲਣ ਦਾ ਮੈਚ ਦਾ।
ਮਾਰਨਿੰਗ ਜੀ ਸਾਰਿਆਂ ਨੂੰ, ਸਤਿ ਸ਼੍ਰੀ ਅਕਾਲ ਜੀ। ਕੀ ਹਾਲ ਚਾਲ, ਕਿੱਦਾਂ ਤੁਸੀਂ ਸਾਰੇ ਜਣੇ? ਠੀਕ ਠਾਕ ਹੋਵੋਗੇ? ਸੋ ਆਪਾਂ ਵੀ ਠੀਕ ਆ। ਸੋ ਇੱਧਰ ਮਨਵੀਰ ਵੀ ਠੀਕ ਆ। ਮਨਵੀਰ ਤਾਂ ਆਲ ਗੁੱਡ ਆ, ਹਨਾ ਮਨਵੀਰ? ਮਨਵੀਰ ਸਾਡਾ ਠੀਕ ਠਾਕ ਹੀ ਰਹਿੰਦਾ ਆ। ਕੀ ਬਾਊ ਬਾਊ, ਬੱਗੂ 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 ਬੱਗੂ। ਉਹਦੇ ਪਾਪਾ ਆ ਗਏ, ਪਾਪਾ। ਸਾਡੀ ਗੱਡੀ ਤਾਂ ਕਾਂ ਨੇ ਕੰਮ ਕਰ ਦਿੱਤਾ। ਚਲੋ ਜੀ, ਕਿੰਨਾ ਸੋਹਣਾ ਸ਼ੀਸ਼ਾ ਬਣ ਗਿਆ ਅੱਗੋਂ। ਇਧਰੋਂ ਟਾਇਰ ਜਿਹਾ ਬੰਦਾ ਭਰ ਗਿਆ ਵਾ, ਨੀਚੇ ਕਰੋ ਜੀ। ਅਸੀਂ ਆਪਣੀ ਗੱਡੀ ਦੀ ਜਿਹੜੀ ਬੈਟਰੀ ਸੀਗੀ ਉਹ ਪਵਾਉਣੀ ਆ, ਤੇ ਅਸੀਂ ਗੱਡੀ ਸੋਚਦੇ ਹਾਂ ਕਿ ਬੈਟਰੀ ਪਵਾ ਲਈਏ, ਕਿਉਂਕਿ ਬੈਟਰੀ ਦਾ ਵੀ ਜ਼ਰੂਰੀ ਸੀ ਸਾਨੂੰ ਕੰਮ ਸੀਗਾ ਇੱਕ। ਬਾਕੀ ਅਸੀਂ ਗੱਡੀ ਦਾ ਥੋੜ੍ਹਾ ਥੋੜ੍ਹਾ ਹੌਲੀ ਹੌਲੀ ਕੰਮ ਕਰਾਉਣਾ ਆ। ਕੁਛ ਕੁ ਮਤਲਬ ਐ ਨਹੀਂ ਆ ਕਿ ਗੱਡੀ ਸਾਨੂੰ ਤੰਗ ਕਰਦੀ ਆ, ਗੱਡੀ ਦਾ ਕੰਮ ਜਿਹੜਾ ਥੋੜ੍ਹਾ ਬਹੁਤਾ ਕਰਾਉਣ ਵਾਲਾ ਆ, ਉਹ ਕਰਵਾਉਣਾ ਆ। ਤੇ ਇੱਧਰ ਵਿਕਰਮ ਪੁੱਛਦੇ ਪਏ ਆ ਕੰਮ ਬਾਰੇ ਆ, ਦੇਖੋ।
ਓਕੇ ਗਾਇਸ, ਆਪਾਂ ਜਾਣ ਲੱਗੇ ਆ। ਕੀ ਰੇਲ ਗੱਡੀ, ਰੇਲ ਗੱਡੀ ਆਈ ਕਾਕੇ ਦੀ, ਰੇਲ ਗੱਡੀ ਆਈ, ਰੇਲ ਗੱਡੀ ਆਈ ਕਾਕੇ ਦੀ, ਰੇਲ ਗੱਡੀ ਆਈ। ਭੰਗੜਾ ਪਾਓ, ਭੰਗੜਾ ਪਾਓ, ਭੰਗੜਾ ਪਾਓ, ਭੰਗੜਾ ਪਾਓ। ਗੰਦਾ ਮੂੰਹ ਦੇਖ ਤੇਰਾ ਕਿੰਨਾ ਗੰਦਾ ਫੇਰ ਕਰ ਲਿਆ ਤੂੰ। ਇੱਧਰ ਭਾਜੀ ਹੁਣਾਂ ਦੀ ਗੱਡੀ ਜਿਹੜੀ ਆ ਉਹ ਲਵਾਉਣ ਲੱਗੇ ਆ ਤੇ ਹੁਣ ਆਪਾਂ ਚੱਲ ਪੈਣਾ ਆ ਜਲੰਧਰ ਨੂੰ। ਗਾਇਸ, ਹਮ ਜਾ ਰਹੇ ਹੈ ਜਲੰਧਰ। ਮਨਵੀਰ ਕਿੱਥੇ ਚੱਲੇ ਆ? ਜਲੰਧਰ।
ਭੈਣੋ ਤੇ ਭਰਾਵੋ, ਇਹ ਆਪਣੇ ਸਿੰਘ ਸਾਹਿਬ ਖੜੇ ਆ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਸਾਹਮਣੇ। ਗੁਰਦੁਆਰਾ ਦਿਖਾ, ਠੀਕ ਹੈ ਜੀ। ਤੇ ਇਹਨਾਂ ਦੀ ਖਾਸੀਅਤ ਇਹ ਆ ਕਿ ਬਾਈ ਹੁਣੀ ਪਿੰਨੀਆਂ ਵੇਚਦੇ ਪਏ ਆ, ਜਿਹੜੀਆਂ ਆਪਾਂ ਘਰਾਂ 'ਚ ਬਣਾਉਂਦੇ ਨਾ, ਉਹ ਵੇਚਦੇ ਪਏ ਆ। 30 ਰੁਪਏ ਪਿੰਨੀ ਆ ਤੇ 550 ਨੂੰ 1 ਕਿਲੋ। ਉਹ ਲੱਗੀਆਂ ਆਈਆਂ, ਦਿਖਾਈ ਮੰਦੀ ਮਾੜੀ ਜਿਹੀ ਪਿੰਨੀਆਂ ਦੀ ਜ਼ੂਮ ਕਰਕੇ।
ਆ ਲੋ ਜੀ, ਬਿਲਕੁਲ ਫਰੈਸ਼ ਪਿਓਰ ਪਿੰਨੀਆਂ। ਔਰ ਖਾਸੀਅਤ ਇਹ ਆ ਕਿ ਸਿੰਘ ਸਾਹਿਬ ਵੇਚ ਰਹੇ ਆ ਪਿੰਨੀਆਂ ਤੇ ਕੋਈ ਮਿਲਾਵਟ ਵਾਲਾ ਤੇ ਕੋਈ ਸੌਦਾ ਹੋ ਹੀ ਨਹੀਂ ਸਕਦਾ।
ਇਹਨੇ ਬਲੌਗ 'ਚ ਪਾਵਾਂਗੇ। ਇੱਥੋਂ ਆਓ ਤੇ ਵਧੀਆ ਪਿੰਨੀਆਂ ਖਾਓ ਤੇ ਸਿਹਤ ਬਣਾਓ, ਹਨਾ?
ਉਹ ਚ ਤਾਂ ਪਤਾ। ਹਾਂਜੀ, ਮਾਡਲ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਸਾਹਮਣੇ।
ਖਾਰ ਨਾ ਖਾਓ, ਖੁਰਾਕ ਖਾਓ, ਹਨਾ? ਹਾਂ, ਖਾਰਾਂ ਖੂਰਾਂ 'ਚ ਕੁਛ ਨਹੀਂ ਰੱਖਿਆ, ਖੁਰਾਕ 'ਚ ਸਾਰਾ ਕੁਛ ਆ।
ਹਾਂ।
ਸੋ ਖੁਰਾਕ ਖਾਓ ਤੇ ਤਕੜੇ ਹੋਵੋ।
ਤਗੜੇ ਹੋਵੋ ਤਗੜੇ।
ਹਾਂ,
ਹਾਂ,
ਜੀ ਆਪਾਂ ਆਏ ਸੀਗੇ ਇੱਥੇ ਮਾਡਲ ਟਾਊਨ, ਸੋ ਆਪਾਂ ਲੈ ਚੁੱਕੇ ਆ ਜੀ ਪਿੰਨੀਆਂ। ਪਿੰਨੀਆਂ ਖਾਵਾਂਗੇ। ਨਹੀਂ, ਤੁਹਾਨੂੰ ਨਹੀਂ ਮਿਲਣੀਆਂ, ਤੁਸੀਂ ਬਿਮਾਰ ਹੋ ਜਾਣੇ ਜਲਦੀ।
ਦੇਸੀ ਘੇ ਦੀਆਂ ਪਿੰਨੀਆਂ, ਦੇਸੀ ਘੇ ਦੀਆਂ ਪਿੰਨੀਆਂ।
ਨਹੀਂ ਮਨਵੀਰ, ਨਹੀਂ, ਹਜੇ ਨਹੀਂ ਆਪਾਂ ਇਹਨੂੰ ਕੁਛ ਵੀ ਦੇਣਾ।
ਨਹੀਂ, ਇਹਨੂੰ ਅਜੇ ਨਾ ਕੁਝ ਕਮਾਈ।
ਇੱਧਰ ਬੈਠੇ ਨੇ ਬਿੱਕੂ ਜੀ ਤੇ ਇੱਧਰ ਬੈਠੇ ਨੇ ਵੀਰ ਜੀ।
ਜ਼ਿੰਦਗੀ 'ਚ ਪਹਿਲੀ ਵਾਰੀ ਮਨਵੀਰ ਜਿੱਦਾਂ ਦਾ ਮੇਰੇ ਨਾਲ ਆ, ਕਦੀ ਵੀ ਨਹੀਂ।
ਕਿੱਦਾਂ ਤੁਸੀਂ ਸਾਰੇ ਜਣੇ ਠੀਕ ਠਾਕ?
ਹਨਾ ਪ੍ਰੀਤ?
ਹਾਂਜੀ
ਮੈਂ ਕਿਹਾ ਜ਼ਿੰਦਗੀ 'ਚ ਪਹਿਲੀ ਵਾਰੀ ਹੋਈ ਏਦਾਂ ਜਿੱਦਾਂ ਦਾ ਮਨਵੀਰ ਆਪਣੇ ਨਾਲ ਆ, ਕਦੀ ਵੀ ਨਹੀਂ ਅੱਜ ਤੱਕ।
ਹਾਂ, ਏਦਾਂ ਪਹਿਲੀ ਵਾਰੀ ਹੋਈ ਆ ਮਨਵੀਰ,
ਉਹ ਪਹਿਲਾਂ ਹੀ ਵੱਤ ਜਿਹਾ ਮਾਰਦਾ।
ਪਹਿਲੇ ਉਦੋਂ ਹੀ, ਹਾਂ ਉਦੋਂ ਹੋ ਗਿਆ ਯਾਰ, ਬੋਲਣ ਨਹੀਂ ਦਿਆ ਉਦੋਂ ਦਾ, ਕਦੇ ਨਹੀਂ ਬੋਲਦਾ ਸੀ, ਉਹਦਾ ਮਨ ਪੱਟ ਹੁੰਦਾ ਸੀ।
ਫਸਟ ਟਾਈਮ। ਮੈਨੂੰ ਪਤਾ ਲੱਗ ਗਿਆ ਸੀ, ਮੈਂ ਕਿਹਾ ਇਹ ਅੱਜ, ਮੈਂ ਕਿਹਾ ਬੋਲਣ ਨਹੀਂ ਦਿਆ ਹੈਗਾ। ਮੈਂ ਕਿਹਾ ਦਿਲ ਨਿਆਣੇ ਦਾ ਪਤਾ ਲੱਗ ਜਾਂਦਾ ਆਪਣੇ ਦਾ।
ਹਾਂ।
ਆਹੋ, ਉਹ ਤੇ ਵਧੀਆ ਹੁੰਦੇ ਉੱਪਰ ਵੀ ਸੀ ਆਪਣੇ।
ਕੀ ਖਾਣਾ? ਨਹੀਂ, ਕੁਛ ਨਹੀਂ ਮਿਲਣਾ ਪੁੱਤ ਤੈਨੂੰ ਹਜੇ, ਥੋੜਾ ਟਾਈਮ ਕੁਛ ਨਹੀਂ ਮਿਲਣਾ।
ਇਹ ਬਾਹਰ ਨਿਕਲੂਗਾ, ਘੁੰਮੂਗਾ, ਥੋੜੀ
ਹਾਂ,
ਵੀਰੇ ਸ਼ੀਸ਼ਾ ਖੋਲੋ ਵਾਲਾ।
ਦੇਰ ਖੇਡੂਗਾ।
ਇਹ ਤਾਂ ਮੇਰੇ ਵਾਲਾ ਹਾਲ ਆ ਜੀ। ਅਸੀਂ ਮਨਵੀਰ ਤੂੰ ਕੀ ਕਰਦਾ ਪੁੱਤ? ਕਹਿੰਦਾ ਫਰੂਟੀ ਪੀਣੀ ਮੈਂ। ਇਹਦੇ ਲਈ ਕੌਫੀ ਕਰਾਈ ਤਾਂ ਹੈ
ਆਪਾਂ ਜਿੱਥੇ ਆਏ
ਲੈ ਲੈਂਦੇ ਫਰੂਟੀ।
ਪੁੱਤ ਤੇਰੇ ਲਈ।
ਆ ਨਾ, ਮਤਲਬ ਇੱਥੇ ਦੀ ਚੀਜ਼ ਮੈਂ ਕਿਹਾ ਇੱਕ ਨੰਬਰ।
ਯੈਸ ਹਾਂ,
ਕਿਹੜੀ ਰੂਟ ਆ ਇਹ ਮਾਡਲ ਟਾਊਨ ਦਾ?
ਹਾਂ, ਡੋਨ।
ਹੋਰ ਘੜੀ ਤੱਕ ਇੱਥੇ ਦੇਖਿਓ, ਤਗੜੇ ਤਗੜੇ ਬੰਦੇ ਘੁੰਮਦੇ ਆ।
ਹਾਂ
ਆਹ ਦੇਖੋ ਜੀ ਮਾਡਲ ਟਾਊਨ ਗਾਇਸ।
ਤੇ ਬਰਗਰ ਸ਼ਰਗਰ ਆ, ਐਂਡ ਹੀ ਆ ਗੱਲਬਾਤ।
ਨਹੀਂ ਅੱਛਾ, ਆ ਦੇਖੋ ਇੱਥੇ ਤੁਸੀਂ
ਹਾਂ, ਬਰਗਰ ਸ਼ਰਗਰ ਮਾਡਲ ਟਾਊਨ, ਅੱਧਾ ਸਾਡਾ ਸਪਲੀਮੈਂਟ ਸਟੋਰ।
ਇੱਧਰ ਸਾਡਾ ਸਪਲੀਮੈਂਟ ਸਟੋਰ ਆ, ਕੁਨਾਲ ਭਾਜੀ ਤੋਂ ਲੈ ਕੇ ਜਾਈਦਾ ਸਾਰਾ ਕੁਝ।
ਹਾਂ,
ਇੱਧਰੋਂ ਫੂਡ ਵਾਲਾ ਸਿਸਟਮ ਆ
ਯੈਸ।
ਲੈ ਲਓ। ਇਹ ਇਹਨਾਂ ਨੂੰ ਜਲੰਧਰ ਦਾ ਸਾਰਾ ਸਾਰਾ ਪਤਾ ਹੈ ਨਾ ਭਾਈ, ਤੁਹਾਨੂੰ ਤਾਂ ਸਾਰਾ ਪਤਾ ਨਾ।
ਭਾਈ ਘੁੰਮਦਾ ਰਹਿੰਦਾ ਇੱਧਰ।
ਬਸ ਸਹੀ ਹੈ, ਸਹੀ ਹੈ।
ਭਾਈ ਰਹਿੰਦਾ ਮਾਡਲ ਟਾਊਨ ਤੇ, 6 ਸਾਲ ਇੱਥੇ ਰਹੇ।
ਹਾਂ, ਇਹ ਸਾਰੇ ਇਹਨਾਂ ਨੂੰ ਸਾਰਾ ਕੁਝ ਪਤਾ ਭਾਜੀ ਹੁਣਾਂ ਨੂੰ। ਡੋਡੋ ਲੱਗਾ ਸੀ ਮਾਰਨ ਹਨਾ? ਡੋਡੋ ਡੋਡੋ ਮਾਰਨ ਲੱਗਾ ਸੀ ਤੁਹਾਨੂੰ।
ਜਿੰਨੇ ਜਿਮ ਵਾਲੇ ਇੱਥੇ ਆਉਂਦੇ।
ਕੀ ਆ ਐਵੇਂ ਮਾਰ ਦੇਣਾ ਤੈਨੂੰ ਇਹ।
ਡੋਡੋ ਚੱਲ, ਤੂੰ ਕਹਿ, ਤੂੰ ਕਹਿ ਚੱਲ ਡੋਡੋ, ਤੂੰ ਕਹਿ ਬਾਹਰ ਜਾਓ, ਤੂੰ ਕਹਿ ਬਾਹਰ ਜਾਓ ਡੋਡੋ। ਕੌਣ ਨੂੰ ਕਹਿ ਦੇ
ਪੈਸੇ ਦੀ ਖੇਡ ਆ ਯਾਰ, ਹੋਰ ਕੁਝ ਨਹੀਂ।
ਜੀ। ਇਹ ਕਹਿੰਦਾ ਕਿ ਮੈਂ ਫਰੂਟੀ ਪੀਣੀ ਆ, ਇਹਨੂੰ ਫਰੂਟੀ ਪਿਲਾਉਣ ਲਈ ਲੈ ਕੇ ਚੱਲੇ ਨੇ। ਉਹ ਦੇ ਜਿੱਦ ਕਰਦਾ ਐਨ ਪੂਰੀ।
Thank you. ਬਾਈ, ਪਲੇਟ ਨਹੀਂ ਦੇਣੀ ਕੋਈ ਸਾਨੂੰ?
ਆ ਗਏ ਜੀ ਰੈਪ। ਆ ਲੈ।
ਹਾਂ, ਐਡੀ ਲੈ ਜਾਂਦਾ ਸਰ, ਅੰਡੀ ਦੇ ਨਿਆਣੇ ਹੁੰਦੇ।
ਸਾਨੂੰ ਕਹਿੰਦੇ ਏਦਾਂ ਹੀ ਲੈ ਜਾਓ। ਉਹਦਾ
ਗੱਡੀਆਂ
ਆ ਗਏ ਸਾਡੇ ਰੈਪ, ਤੁਸੀਂ ਦੇਖ ਸਕਦੇ ਹੋ। ਇੱਧਰ ਵੀ ਆ ਗਏ ਬਿੱਕੂ ਹੁਣੀ।
ਰੋ ਰੋਲ ਭੁੱਖ ਬਹੁਤ ਲੱਗੀ ਆ ਜੀ।
ਭੈਣ ਬੈਠੋ ਤੁਸੀਂ, ਖਾਈਏ,
ਨਹੀਂ ਨਹੀਂ, ਬੈਠੋ ਬੈਠੋ,
ਆਹ ਤੇ ਇੱਧਰ ਹੈਗਾ ਸਟੂਲ, ਇੱਧਰ ਆ ਜਾਣਾ ਨਹੀਂ, ਬਹਿ ਜਾ।
ਬੈਠੋ ਤੁਸੀਂ।
ਇੱਧਰ ਆ ਜਾ ਵਿਕਰਮ।
ਤੈਨੂੰ ਦੱਸਿਆ ਤਾਂ ਸਾਮੀਆਂ ਹੋ ਰਹੀਆਂ।
ਚਲੋ ਜੀ। ਇੱਧਰ ਫਰੈਂਚ ਫਰਾਈਜ਼ 'ਚ ਇੰਨੀ ਜ਼ਿਆਦਾ ਮਿਰਚ ਆ ਤੇ ਇੱਧਰ ਆ ਦੇਖ ਸਕਦੇ ਹੋ ਇੰਨੀ ਜ਼ਿਆਦਾ ਮਿਰਚ। ਬਿੱਕੂ ਬਰਚ ਹੈਗੀ ਮਿਰਚ?
ਨਾ ਕਿੱਥੇ ਆਈ ਨਹੀਂ
ਆਏ ਹਾਏ ਸੱਚੀ ਮੇਰਾ ਤਾਂ ਹੈ ਹੀ ਨਹੀਂ। ਸੀ ਸੀ ਕਾਹਤੋਂ ਕਰਦੇ ਸੀ ਫੇ? ਭਾਜੀ ਨੂੰ ਤਾਂ ਜਮਾਂ ਹੀ ਨਹੀਂ ਲੱਗੀ ਲੱਗਦਾ ਹੈ।
ਮੇਰੇ ਹਿਸਾਬ ਨਾਲ ਨਾਰਮਲ ਆ।
ਮੈਂ ਤਾਂ ਹਾਂ ਤੁਸੀਂ ਖਾ ਲੈਂਦੇ ਆ ਵੀ ਆ ਦੇਖ ਲਓ।
ਭਾਜੀ ਨਾਲ ਆ ਵੀ ਰੱਖਣ ਦਿਆ ਫਰੈਂਚ ਫਰਾਈਜ਼ ਰੱਖ ਕੇ ਫੇ ਆਏ ਹਾਏ ਬਹੁਤ ਮਿਰਚ ਲੱਗਦੀ ਮੈਨੂੰ ਤਾਂ। ਕੀ ਲੋ ਵੀ ਆਪਾਂ ਬਰਗਰ ਸ਼ਰਗਰ ਤੋਂ ਬਰਗਰ ਖਾ ਲਿਆ ਆ, ਕੋਲ ਵੀ ਲੈ ਲਿਆ ਸੀ ਆਰਡਰ, ਤੇ ਹੁਣ ਅਸੀਂ ਜਾਵਾਂਗੇ ਗੱਡੀ ਦੀ ਬੈਟਰੀ ਪਾਉਣ।
ਨਾ ਕੋਲ ਵੀ ਲੈ ਲਿਆ ਸਮਾਨ ਅਸੀਂ।
ਸਾਡੀ ਗੱਡੀ
ਹਾਂਜੀ,
ਕਿੱਧਰ ਨੂੰ ਕਿੱਧਰ ਨੂੰ?
ਥੋੜੀ ਜਿਹੀ ਖਰਾਬ ਕਰਨ ਡਈ ਆ।
ਪਹਿਲਾਂ ਕਾਫੀ ਪੀਵਾਂਗੇ, ਹਾਂ, ਫੇਰ ਜਾਵਾਂਗੇ ਗੱਡੀ ਦੀ ਰਿਪੇਅਰ ਵਾਸਤੇ।
ਪਹਿਲਾਂ ਕੌਫੀ ਪੀਣੀ ਆ ਨਾ ਆਪਾਂ, ਕੌਫੀ ਪੀਣ ਤੋਂ ਬਾਅਦ ਆਪਾਂ ਜਾਣਾ ਗੱਡੀ ਦੀ ਬੈਟਰੀ ਰਿਪੇਅਰ ਵਾਸਤੇ। ਮਨਵੀਰ ਕਿੱਦਾਂ, ਕੀ ਖਾਣਾ? ਕੁਛ ਨਹੀਂ ਖਾਣਾ ਮੈਂ। ਲੋ ਵੀ 25 ਰੁਪਏ ਦਾ ਕੈਨ ਆ ਗਿਆ, ਦੀਦੀ ਲੈ ਕੇ ਆਏ। ਚਲੋ ਵੀ ਚਲੀਏ ਵੇ, ਚਲੋ।
ਜੀ ਅਸੀਂ ਪਹੁੰਚ ਚੁੱਕੇ ਹਾਂ ਜੀ ਮੈਕਡੀ। ਮੈਕਡੀ ਤੋਂ ਅਸੀਂ ਕੀ ਖਾਣਾ ਪੀਣਾ ਆ ਗਾਇਸ? ਅਸੀਂ ਪੀਵਾਂਗੇ ਕੌਫੀ। ਆਪਾਂ ਜੋ ਵੀ ਰੈਪ ਵਗੈਰਾ ਸੀ ਆਪਾਂ ਉੱਧਰੋਂ ਖਾ ਆਏ ਸੀਗੇ। ਮਨਵੀਰ ਆ ਦੇਖਿਓ, ਇੱਧਰ ਆਓ, ਭੱਜ ਜਾਓ ਭੱਜ ਕੇ। ਕੀ ਮਿਲਦਾ? ਕਹਿੰਦਾ ਮੈਂ ਤੋਂ ਆਨ ਨਹੀਂ ਹੁੰਦਾ। ਨਹੀਂ ਚੱਲੀ, ਰਹਿਣ ਦੋ, ਆਜੋ, ਰਹਿਣ ਦੋ, ਆਜੋ। ਕਹਿੰਦਾ ਮੈਂ ਤੋਂ ਆਨ ਨਹੀਂ ਹੁੰਦਾ। ਆਹ ਦੇਖ ਲਓ ਜੀ। ਮਨਵੀਰ ਆ ਗਿਆ ਪੁੱਤ। ਕੀ ਕਹਿੰਦਾ? ਕੁਛ ਆਰਡਰ ਲੱਗਾ ਕਰਨ ਮੈਂ। ਕਹਿੰਦਾ ਕੁਛ ਆਰਡਰ ਲੱਗਾ ਕਰਨ।
ਕੀ ਆਰਡਰ ਕਰ ਲਿਆ ਮਨਵੀਰ?
ਪੈਸੇ।
ਪੈਸੇ ਏਟੀਐਮ? ਕਿੰਨੇ ਪੈਸੇ ਲੈਣੇ?
ਮਨਵੀਰ ਕਿੰਨੇ ਪੈਸੇ ਲੈਣੇ ਤੁਸੀਂ?
ਨਿਕਲਦੇ ਨਹੀਂ ਪਏ, ਸੜ ਗਿਆ।
ਇਹਨੇ ਦੇਖਿਓ, ਇਹਨੇ ਮੱਥੇ ਤੇ ਹੱਥ ਮਾਰਨੇ, ਇਹਨੇ ਕਹਿਣਾ ਓਹੋ। ਹੁਣ ਮਨਵੀਰ ਕੀ ਹੋਇਆ? ਇੱਧਰ ਆਣ ਕੇ ਦੱਸ ਮੈਨੂੰ, ਇੱਥੇ ਆਣ ਕੇ ਦੱਸ ਮਨਵੀਰ। ਮਨਵੀਰ ਗੱਲ ਸੁਣ ਮੇਰੀ। ਮਨਵੀਰ, ਇਹ ਨਹੀਂ ਆਉਂਦਾ ਜਲਦੀ ਕਿਤੇ, ਇਹਦਾ ਔਖਾ ਆ। ਮਨਵੀਰ ਆ ਜਾ ਪੁੱਤ।
ਪਾਊਚ ਦੇ।
ਸ਼ੂਗਰ ਪਾਊਚ ਦੇ ਦੋ।
ਇੱਕ ਅੱਧੇ ਨੇ ਇੱਥੇ ਕੀ ਕਰਨਾ, ਦੋ ਦੋ ਖੰਡ ਦੀਆਂ ਡੋਲੀਆਂ ਰੱਖ।
ਕਿੰਨੇ ਪਾਊਚ ਲੈਣੇ ਸ਼ੂਗਰ ਦੇ?
ਆ ਦੇਖੋ ਜੀ, ਸਾਡੀ ਕੌਫੀਆਂ ਆ ਚੁੱਕੀਆਂ ਗਾਇਸ।
ਮੈਂ ਕਿਹਾ 8-10 ਪਾਊਚ ਦੇ।
ਦੀਦੀ 10
ਖੰਡ ਦੀ ਬੋਰੀ ਸਟੋਰੀ
ਭਾਜੀ ਗੱਡੀ 'ਚ ਬੋਰੀ ਰੱਖ ਲਈਏ।
ਮੇਰੀ ਕਮੀ ਆ ਕਿ ਕਾਫੀ 'ਚ ਮੈਂ ਖੰਡ ਜ਼ਿਆਦਾ ਪਾਉਂਦਾ।
ਭਾਜੀ ਬੋਰੀ ਰੱਖ ਲਈਏ।
ਤੁਹਾਡੀ ਕਿਹੜੀ ਆ?
ਹਾਂਜੀ ਭਾਜੀ,
ਮੇਰੇ ਦਿਲ ਬਣਿਆ ਸੀ ਉਦੋਂ ਤਾਂ
ਮੇਰੀ ਆ।
ਦਿਲ ਬਣਿਆ ਸੀ ਭਾਜੀ ਕਹਿੰਦਾ ਕੌਫੀ ਤੇ।
ਘੋਲਤਾ ਮੈਂ ਤਾਂ।
ਹਾਏ ਹਾਏ ਹਾਏ, ਆਹ ਦੇਖ ਤਾਂ
ਘੋਲਤਾ ਦਿਲ ਘੋਲਤਾ।
ਹਾਏ ਓਏ, ਸਮਾਈਲਾ ਸਮਾਈਲਾ
ਆ ਮੇਰਾ ਮੂੰਹ ਇੱਥੇ ਬਣਾਤਾ ਯਾਰ ਤੂੰ। ਆਹ ਦੇਖ
ਆਹੋ ਵਿਕਰਮ, ਸਹੀ ਗੱਲ ਹੈ।
ਸਮਾਈਲਾ ਸਮਾਈਲਾ।
ਮੇਰਾ ਮੂੰਹ ਆ ਦੇਖ।
ਕਹਿੰਦੇ ਸਮਾਈਲ, ਕੀਪ ਸਮਾਈਲ।
ਕੀ ਸਮਾਈਲ?
Keep smile.
ਉਹ ਕਹਿੰਦੇ ਤੁਸੀਂ ਜ਼ਿਆਦਾ ਖਿਜੇ ਰਹਿੰਦੇ ਆ ਨਾ, ਇਸ ਕਰਕੇ ਤੁਸੀਂ ਸਮਾਈਲ ਰੱਖੋ ਆਪਣੇ ਫੇਸ ਤੇ। ਮਨਵੀਰ ਨਾ ਕਰੋ ਪੁੱਤ, ਡੁੱਲ ਜਾਣੀ ਪੁੱਤ।
ਹੁਣ ਬਣੂਗੀ ਗੱਲ।
ਤੁਸੀਂ ਕਿਹੜੀ ਲਈ? Hot coffee cappuccino double shot, extra sugar ਵੀ ਡਬਲ ਹੀ ਹੈ।
Hot coffee double shot. ਹਾਂ, ਟ੍ਰਿਪਲ ਆ
ਆ ਲੈ,
ਮੈਂ ਕੋਲਡ ਜੋ
ਸ਼ੂਗਰ।
ਆਹ ਦੇਖੋ ਜੀ, ਹੁਣ ਮੂੰਹ ਖਰਾਬ ਹੋਣ ਲੱਗਾ ਮੇਰਾ, ਮੂੰਹ ਖਰਾਬ ਹੋ ਗਿਆ, ਹੋ ਗਿਆ, ਹੋ ਗਿਆ, ਹੋ ਗਿਆ,
ਬਣਿਆ ਬਣਾਇਆ ਮਿਲ ਗਿਆ ਉਹੀ ਲੈ ਲੈਣਾ।
ਅਸੀਂ ਨੀ ਇੰਨਾ ਜ਼ਿਆਦਾ
ਪੀ
ਹੋ ਗਿਆ, ਹੋ ਗਿਆ,
ਟਾਈਮ ਵੇਸਟ ਕਰੀਦਾ।
ਵੀ ਲੋ ਹੁਣ, ਆਹੋ ਪੀ ਵੀ ਲੋ ਹੁਣ ਇਹਨੂੰ।
ਮੂੰਹ ਖਰਾਬ ਹੋ ਗਿਆ, ਮੂੰਹ ਖਰਾਬ ਹੋ ਗਿਆ, ਮੂੰਹ ਖਰਾਬ ਹੋ ਗਿਆ,
ਸ਼ੱਗ ਸਾਰਾ ਦਿਨ ਸ਼ੂਗਰ ਹੀ ਘੋਲੀ ਜਾਣੀ।
ਮੂੰਹ ਖਰਾਬ ਹੋ ਗਿਆ ਸੀ,
ਮੂੰਹ ਖਰਾਬ ਹੋ ਗਿਆ ਵਿਕਰਮ ਦੀ ਕਾਫੀ ਸ਼ੂਗਰ ਪਾਉਣ ਲੱਗਿਆ ਮੂੰਹ ਖਰਾਬ ਹੋ ਗਿਆ।
ਮੂੰਹ ਖਰਾਬ ਹੋ ਗਿਆ ਮੇਰਾ। ਅੱਖਾਂ ਹੁਣ ਅੱਖਾਂ ਖਰਾਬ ਕਰਨੀਆਂ ਮੈਂ,
ਅੱਖਾਂ 'ਚ ਸ਼ੂਗਰ ਪਾਤੀ ਉਹਨੇ। ਅੱਖਾਂ 'ਚ ਉਹ ਤਾਂ ਆਪਣੀ ਗੱਲ ਤੋਂ
ਉਹ ਵੀ ਹੱਸਦੀਆਂ ਉਹਦੇ।
ਮੈਂ ਕਹਿੰਦੇ ਉਹ ਵੀ ਹੱਸਦੀਆਂ,
ਹੱਸਦੀ ਆ।
ਮੈਂ ਕਰ ਸਾਡੀ
ਤੁਹਾਡੀ ਗੱਲ ਤੋਂ ਹੱਸਦੀਆਂ।
ਹਾਂ
ਆਸਾ ਪਾਇਆ ਦੀਦੀ ਨੇ।
ਹਾਂ,
ਇਹ ਧੱਕਾ।
ਅਰੇ ਦੀਦੀ ਅੱਖਾਂ ਖਰਾਬ ਕਰਦਾ, ਅੱਖਾਂ 'ਚ ਸ਼ੂਗਰ ਪਾਵਾਂ ਅੱਖਾਂ 'ਚ।
ਅੰਨੀਆਂ ਕਰਦੇ ਅੰਨੀਆਂ।
ਹਾਂ, ਅੰਨਾ ਕਰਦੇ
ਦੀਦੀ ਨੂੰ ਗੱਲ ਕਿੰਨੀ ਹੁੰਦੀ ਅੱਜ, ਅੰਨੀਆਂ ਕਰਦੇ ਦੀਦੀ ਕਹਿੰਦੀ, ਦੀਦੀ ਕਹਿੰਦੀ ਅੰਨੀਆਂ ਕਰਦੇ,
ਕਿਹੜੀ ਪਈ ਆ, ਕਿਤੇ ਕਿਤੇ ਬਹੁਤ ਬਕਵਾਸ ਕਰਦੀ ਆ
ਕਾਫੀ ਅੰਨੀ ਕਰਦੇ।
ਦੀਦੀ ਕਹਿੰਦੇ ਅੱਖਾਂ ਅੰਨੀਆਂ ਕਰਦੇ।
ਉਹ ਵੀ।
ਉਹ ਸਾਡੀ ਹਾਏ ਰੱਬਾ ਮੇਰੇ,
ਹਾਂ, ਕਾਫੀ ਰਹਿ ਨਾ ਜਾਵੇ ਕਿਸੇ ਸਟਿੱਕਰ ਸਟੋਕਰ ਨਾ ਲੱਗੀ ਹੋਏ।
ਅੰਨੀਆਂ ਕਰਦੇ ਭਾਜੀ ਅੱਖਾਂ।
ਵਾਹ,
ਹੂੰ,
ਹਾਏ ਰੱਬਾ ਮੇਰੇ,
ਕੀ ਬਾਤ ਆ।
ਸਵਾਦ ਆ, ਬਹੁਤ ਸਵਾਦ।
ਭਾਜੀ ਕਿੰਨੇ ਕੁ ਪਾਏ ਸੀ?
8
ਅੱਠ ਕਹਿੰਦੇ ਅੱਠ।
ਉਹ ਨਾ ਜਦੋਂ ਸ਼ੂਗਰ ਪਾਊਚ ਲੈ ਕੇ ਆਉਂਦੇ ਨਾ, ਜਦੋਂ ਕੌਫੀ ਨਾਲ ਦਿੰਦੇ ਸਾਨੂੰ, ਉਹ ਨਾ ਦਿੰਦੇ ਤਿੰਨ ਚਾਰ ਪੈਕਟ, ਇਹ ਕਹੂਗਾ 8-10 ਲਿਆਓ, ਇਹਨਾਂ ਮੇਰਾ ਕੀ ਬਣਨਾ।
ਹਾਂ ਆਹੋ, ਕਹਿੰਦਾ ਨਹੀਂ 16, ਕਹਿੰਦਾ 16 ਲੈ ਕੇ ਆਓ ਦੋ ਕਾਪੀਆਂ।
ਉਹ ਵੀ ਹੱਸਣ ਲੱਗ ਪੈਂਦੇ, ਇਹ ਕਿਹੜਾ ਬੰਦਾ ਜਿਹੜਾ ਸੱਤ ਅੱਠ ਪਾਊਚ ਮੰਗਦਾ ਕੌਫੀ
ਉਹ ਭਾਜੀ ਹੋਰ ਮੋੜੀਆਂ ਪੈਣੀਆਂ।
ਕਹਿ ਦੇ ਮੈਡਮ ਨੂੰ
ਦੇ।
ਮੈਡਮ
ਹੋਰ ਚਾਹੀਦੇ ਇਹਨਾਂ ਨੂੰ ਹੋਰ।
ਉਧਰੋਂ, ਕਹਿ ਦੇ ਉੱਥੇ ਲੈ ਲਾ।
ਉੱਥੋਂ ਲੈ ਕੇ ਆ Vikram.
Excuse me,
Vikram,
Excuse me.
ਕਹਿ ਕਹਿ ਕਹਿ, ਸਹੀ ਆ, ਠੀਕ ਆ, ਠੀਕ ਆ, ਕਹਿ
excuse ਮੀ, ਜੋੜ ਲਾ ਇਹ, ਜੋੜ
ਐਕਸਕਿਊਜ਼ ਸਹੀ ਆ ਭਾਜੀ,
S S S
ਲਾ, ਜੋੜ ਲਾ ਲਾ
ਕਹਿ ਕਹਿ।
S S.
Vikram, ਜੋੜ ਜੋੜ ਲਾ ਲਾ ਬੋਲ।
excuse me, excuse me, excuse me.
Excuse me.
X S
Vikram,
ਦੀਦੀ ਆਏ ਰੱਬਾ ਮੇਰਿਆ,
ਤੂੰ ਬੋਲ ਬੁਲਾ।
ਬਿੱਕੂ, ਮੈਨੂੰ ਲੱਗਦਾ ਤੁਸੀਂ ਜਿਹੜੀ ਕੌਫੀ ਆ ਨਾ,
ਭਾਈ ਬੋਲੇ।
Excuse me, excuse me, sugar
ਉੱਚੀ ਤਾਂ ਨਹੀਂ ਬੋਲੋ, ਉਹਨਾਂ ਨੂੰ ਸੁਣੇ। ਸ਼ੁਕਰ ਖਿਜਿਆ ਹੀ ਆਇਆ।
ਆ ਭਾਜੀ
ਬਾਈ, ਸ਼ੂਗਰ ਦੇ ਦਿਓ।
ਉੱਦਾਂ ਦਾ ਤਾਂ ਇਹਨੇ ਉੱਦਾਂ ਹੀ ਆ ਗਿਆ।
ਸ਼ੁਕਰ ਪਾਉਚ।
ਸਾਨੂੰ ਸਹੀ ਬੁਲਾਇਆ।
ਦੇਖੀਏ ਨਹੀਂ, ਕਹਿੰਦੇ ਦੇਖੀਏ ਕਿਹਦਾ ਐਕਸਕਿਊਜ਼ ਚੱਲਦਾ।
ਉਹ ਭਾਜੀ ਤੋਂ ਲੈ ਲਈ ਬਲੌਗ, ਰਹਿਣ ਦੇ ਭਾਜੀ ਤੋਂ ਲੈ ਲਈ।
ਹੈ
ਆਹੋ ਦੇ ਕਿਹੜਾ
ਮੇਰਾ ਚੱਲ ਗਿਆ।
ਕਹਿੰਦੇ ਦੇਖੀਏ ਕਿਹਦਾ ਐਕਸਕਿਊਜ਼ ਚੱਲਦਾ।
ਚੱਲਦਾ ਸਾਰੇ।
ਵਿਕਰਮ, ਤੇਰਾ ਫੇਲ ਹੋ ਗਿਆ, ਤੇਰਾ ਨਹੀਂ ਚੱਲਿਆ।
ਆਹ ਖੰਡ ਦੇ ਤੂੰ ਮੋਰੇ।
ਤੂੰ ਤਾਂ ਅੰਨੀ ਕਰਤੀ
ਆ ਦੀਦੀ ਆਹ ਕੀ ਹੋਣ ਲੱਗ ਪਿਆ ਤੇ
ਆਹ ਦੇਖ ਇੱਧਰ।
ਕਾਫੀ ਓ ਵਾਹਿਗੁਰੂ,
ਦੀਦੀ, ਦੀਦੀ ਆ ਕੀ ਹੋਣ ਲੱਗ ਪਿਆ? ਦੀਦੀ ਆਹ ਕੀ ਹੁੰਦਾ?
ਆ ਕੀ ਹੁੰਦਾ ਕਹਿੰਦਾ।
ਆ ਯਾਰ ਯਾਰ ਆ ਯਾਰ,
ਕਾਫੀ ਡਾਂਸ ਕਰਦੀ, ਜ਼ਿਗ ਜ਼ੈਗ
ਬਾਮਾ ਬੋਲਾ ਹੋ ਗਿਆ ਉਹ।
ਬਾਬ ਰੋਲਾ,
ਜ਼ਿਗ ਜ਼ੈਗ ਡਾਂਸ ਕਰਦੀ, ਜ਼ਿਗ
ਕਹਿੰਦਾ ਬਾਂਬਰੋਲਾ।
ਬਾਬ ਰੋਲਾ
ਹੱਲ
ਜ਼ਿਗ ਜ਼ੈਗ ਡਾਂਸ ਕਰਦੀ।
ਆਹ ਤੇ ਗੋਲਾ। ਓਏ ਮਾਮਾ ਆਪਣੇ ਚੁਟਕੀਆਂ ਨਾਲ ਪਾਈ ਜਾਂਦਾ ਉਹਦੇ।
ਹੱਲ ਫੜ, ਪਾਉਣੀ ਆ ਹੋਰ, ਪਾਉਣੀ ਹੋਰ।
ਉਹਦੇ ਆਹ ਥੱਲੇ ਦੇਖੋ ਇਹਨੂੰ।
ਆਹੋ ਆਹੋ ਪੈਣੀ ਆ ਤੇ ਭਾਜੀ ਚਾਰ ਹੋਏ ਆ।
ਤੁਸੀਂ ਸ਼ੱਕਰ ਇਕੱਠੀ ਕਰਕੇ ਘਰ ਨੂੰ ਨਾ ਕਿਤੇ ਲੈ ਜਿਓ ਉਹਨਾਂ ਦੀ।
ਬੋਰੀ ਖੰਡ ਦੀ ਬੋਰੀ ਡਿੱਗੀ 'ਚ ਰੱਖ ਲਈ ਇੱਕ, ਜਦੋਂ ਕਿਤੇ
ਜਿੱਦਾਂ
ਹਾਂ,
ਬਹਿਣਾ ਉੱਥੇ ਪਾ ਲਿਆ ਨਹੀਂ।
ਜਿੱਦਾਂ ਇਹਨੇ ਸੌਂਫ ਇਕੱਠੀ ਕੀਤੀ ਸੀ ਮਨਵੀਰ ਨੇ,
ਆਹੋ, ਇਹ ਸੌਂਫ
ਦੀਦੀ ਆ ਦੇਖਿਓ, ਆ ਦੀਦੀ ਆ ਦੇਖਿਓ, ਆਹ ਬਾਮ ਰੋਲਾ,
ਉਹਨਾਂ ਨੂੰ ਕਹਿੰਦਾ ਬਾਰ ਬਾਰ ਕਹਿੰਦਾ ਦੋ ਮੈਨੂੰ।
ਬਾਂਬਰੋਲਾ।
ਆਰੇ ਬਾਮ ਰੋਲਾ, ਆਰੇ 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 ਬਾਮ ਰੋਲਾ, ਉਹਦੇ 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 ਉਹ ਓਏ
ਹਾਂ, ਓਏ ਛੂ ਮੰਤਰ ਹੋ ਗਈ ਕਾਫੀ। ਕਾਫੀ ਓ ਤੇਰੀ ਕਾਫੀ ਬਾਹਰ ਆ ਜਾਣੀ ਆ, ਪੀ ਲਾ
ਇਹਨਾਂ ਨੇ ਏਦਾਂ ਨਹੀਂ ਹਟਣਾ। ਬਸ ਕਰੋ, ਬਸ ਕਰੋ,
ਉਹ ਨਹੀਂ ਛੱਡ ਦੇ ਮੈਂ
ਹੁਣ ਇਹਨੂੰ।
ਬਸ ਕਰੋ, ਬਸ ਕਰੋ,
ਬਸ ਬਸ
ਐਵੇਂ
ਬਾਮ ਰੋਲਾ ਲਿਆਈਦਾ ਸੀ ਰੋਜ਼।
ਇੱਥੇ ਕੀ ਕਰਨਾ ਦੋ ਦੋ ਖੰਡ ਦੀਆਂ ਡੋਲੀਆਂ ਲਿਆ ਕੇ?
ਕਿੰਨੇ ਪਾਊਚ ਲੈਣੇ ਸ਼ੂਗਰ ਦੇ?
ਮੈਂ ਕਿਹਾ 8-10 ਪਾਊਚ ਦੇ।
ਦੀਦੀ 10
ਫਿਰ ਉਦਣ ਵਾਂਗੂ ਖੰਡ ਦੀ ਬੋਰੀ ਸਟੋਰੀ ਨਾਲ ਹੀ ਰੱਖਿਆ ਕਰੋ ਨਾ।
ਭਾਜੀ ਗੱਡੀ 'ਚ ਬੋਰੀ ਰੱਖ ਲਈਏ
ਮੇਰੀ ਕਮੀ ਆ ਕਿ ਕੌਫੀ 'ਚ ਮੈਂ ਖੰਡ ਜ਼ਿਆਦਾ ਪਾਉਣਾ।
ਸਮਾਈਲੀ ਵਾਲੀ ਕਾਫੀ ਤੁਹਾਡੀ ਕਿਹੜੀ ਆ?
ਭਾਜੀ, ਬੋਰੀ ਰੱਖ ਲਈਏ।
ਮੇਰੇ ਦਿਲ ਬਣਿਆ ਸੀ ਅੱਧਾ
ਮੇਰੀ ਆਇਆ।
ਭਾਜੀ ਕਹਿੰਦਾ ਕਾਫੀ ਤੇ
ਘੋਲਤਾ ਮੈਂ ਤਾਂ।
ਆਏ ਹਾਏ ਹਾਏ, ਆਹ ਦੇਖ
ਘੋਲਤਾ ਦਿਲ ਘੋਲਤਾ।
ਓਏ ਸਮਾਈਲ ਸਮਾਈਲ।
ਆ ਮੇਰਾ ਮੂੰਹ ਇੱਥੇ ਬਣਾਤਾ ਯਾਰ ਤੂੰ। ਆਹ ਦੇਖ
ਆਹੋ ਵਿਕਰਮ, ਸਹੀ ਗੱਲ ਹੈ। ਸਮਾਈਲ, ਉਹ ਕਹਿੰਦੇ ਸਮਾਈਲ, ਕੀਪ ਸਮਾਈਲ।
ਮੇਰਾ ਮੂੰਹ ਹੈ ਦੇਖ। Keep smile.
ਉਹ ਕਹਿੰਦੇ ਤੁਸੀਂ ਜ਼ਿਆਦਾ ਖਿਜੇ ਰਹਿੰਦੇ ਆ ਨਾ, ਇਸ ਕਰਕੇ ਤੁਸੀਂ
ਹਾਂ,
ਹਾਂ।
ਸਮਾਈਲ ਰੱਖੋ ਆਪਣੇ ਫੇਸ ਤੇ। ਮਨਵੀਰ, ਨਾ ਕਰੋ ਪੁੱਤ, ਰੋਲ ਜਾਣੀ ਪੁੱਤ।
ਹੁਣ ਬਣੂਗੀ ਗੱਲ।
ਹਮ।
ਹਾਂਜੀ ਗਾਈਸ, ਆਪਾਂ ਜਿਹੜਾ ਕੰਮ ਸੀ ਆਪਣਾ ਫਿਨਿਸ਼ ਹੋ ਚੁੱਕਿਆ ਆ ਗਾਈਸ, ਤੇ ਹੁਣ ਆਪਾਂ ਦੇਖਦੇ
ਹੈ ਇੱਧਰ ਮੰਮੀ ਪਿੱਛੋਂ ਆਓ ਮਾਰਕੀਟ ਜਿੱਥੇ ਰਿਪੇਅਰ ਵਾਲੀ ਆ, ਜਿੱਧਰੋਂ ਆਏ ਆ।
ਅਰੇ ਗੱਡੀ ਦੀ ਆਵਾਜ਼ ਕਿੰਨੀ ਹੋ ਗਈ।
ਆ, ਪਤਾ ਨਹੀਂ ਇਹਨੇ ਹੁਣ ਕਿੱਧਰ ਨੂੰ ਜਾਣਾ, ਕਿੱਧਰ ਨੂੰ ਨਹੀਂ। ਤੇ ਹਜੇ ਭਾਜੀ ਉਹਨਾਂ ਨੇ ਆਪਣੇ ਮੈਡੀਕਲ ਤੇ ਜਾਣਾ ਆ।
ਆਵਾਜ਼ ਕਿੱਦਾਂ ਦੀ ਹੋਈ ਗੱਡੀ ਦੀ?
ਹਾਂਜੀ ਗਾਈਸ, ਅਸੀਂ ਆ ਚੁੱਕੇ ਆ ਜੀ ਇੱਥੇ ਮਾਰਕੀਟ ਦੇ ਵਿੱਚ। ਮਾਰਕੀਟ ਚੋਂ ਹੁਣ ਅਸੀਂ ਜਾਣਾ ਆ ਮਾਲ। ਮਾਲ ਗਾਈਸ, ਭਾਜੀ ਇਦਾਂ ਇਹਨਾਂ ਨੇ ਅਖਬਾਰਾਂ ਜਿਹੀਆਂ ਕਾਹਤੋਂ ਬੰਨੀਆਂ ਆਹ?
ਨਹੀਂ, ਉਹ ਕਹੀ ਜਾਂਦਾ ਇਹ ਹੈਂ?
ਅਖਬਾਰਾਂ ਜਿਹੀਆਂ ਕਾਹਤੋਂ ਲਗਾਈਆਂ ਇਹਨਾਂ ਨੇ?
ਹਾਂਜੀ
ਪੇਂਟ ਕਰਾਈ ਗੱਡੀ।
ਅੱਛਾ, ਪੇਂਟ ਕਰਵਾਈ ਗੱਡੀ। ਸਹੀ ਆ, ਸਹੀ ਆ।
ਆਹੇ ਕੀ ਕਹਿੰਦਾ?
ਛਿੱਲ ਛੁੱਲ ਹੋ ਜਾਂਦੀ ਨਾ ਹੁਣ, ਜਿੱਦਾਂ ਮੇਰੇ ਵਾਲੀ
ਹਾਂ ਹਾਂ
ਆ ਉਹਨੂੰ ਪੁੱਛ,
ਗੱਡੀ ਆ, ਉਹ ਬਾਹਰੋਂ ਬੂਹਰੋਂ ਛਿੱਲ
ਹਾਂ ਹਾਂ
ਆ ਉਹਨੂੰ ਪੁੱਛ।
ਹਾਂ ਹਾਂ।
ਹੋਈ ਆ ਕਈ ਜਗ੍ਹਾ, ਅੰਦਰੋਂ ਬਹੁਤ ਸੈੱਟ ਆ, ਫਿਰ ਤਾਂ ਪੇਂਟ ਕਰਾ ਲੈਂਦੇ
ਓਕੇ,
ਵੇਚ ਦਿੱਤੀ ਪੁੱਤ ਉਹਨੂੰ ਭਾਈ ਨੂੰ।
ਲੋਕੀ।
ਠੀਕ ਆ, ਠੀਕ ਆ, ਠੀਕ ਆ। ਸੋ ਗਾਇਸ, ਹੁਣ ਅਸੀਂ ਜਾਣ ਲੱਗੇ ਆ।
ਆਹੋ ਵੇਚ ਦਿੱਤੀ ਆ,
ਕਿੱਥੇ ਭਾਜੀ ਜਾਣ ਲੱਗੇ ਆਪਾਂ?
ਐਮਬੀਡੀ ਮਾਲ
ਉਹਨਾਂ ਨੂੰ ਵੇਚ ਦਿੱਤੀ।
ਐਮ।
ਆ ਗਿਆ ਜੀ ਆਪਣਾ ਐਮਬੀਡੀ ਮਾਲ। ਤੇ ਮੈਂ, ਵਿਕਰਮ, ਪ੍ਰੀਤ, ਮਨਦੀਪ, ਆਪਾਂ ਸਾਰੇ ਜਾਣੇ ਆਏ ਹੋਏ ਆ ਅੱਜ ਘੁੰਮਣ ਫਿਰਨ ਜਲੰਧਰ।
ਭਾਈ ਕਿੰਨੇ ਮੰਜ਼ਲੀ ਐ ਐਮਬੀਡੀ ਮੋਲ? ਦੀਦੀ ਆ ਕੀ ਹਿਸਾਬ ਆ? ਦੀਦੀ ਆ ਹੁਣ ਜੇ ਲਾਈ ਇਹਨਾਂ ਨੇ ਸਵੇਰ ਦੇ ਬਾਹਰ ਨਾ।
ਇਹ ਅੰਦਰ ਨਾਲੋਂ ਕੰਮ ਇੱਥੇ ਛੱਡ, ਇੱਥੇ ਕੀ ਕਰਨਾ?
ਨਹੀਂ ਮੈਂ ਕਿਹਾ ਅੱਜ ਹੀ ਲਾਈ ਇਹਨਾਂ ਨੇ, ਪਹਿਲਾਂ ਵੀ ਦੇਖੀ ਮੈਂ।
ਮੈਂ ਕਹਿੰਦਾ ਪਿੱਛੇ ਹੁਣ ਥੋੜਾ ਟਾਈਮ।
ਉਹ ਪਹਿਲਾਂ ਉਧਰ ਨੂੰ ਹੁੰਦੀ ਥੋੜੀ ਜਿਹੀ, ਹੁਣ ਇੱਥੇ ਸਾਹਮਣੇ ਲੈ ਆਂਦਾ ਇਹਨਾਂ ਨੇ।
ਅੱਛਾ, ਹੁਣ ਇੱਧਰ ਮੋਰੇ ਕਰਤੇ। ਹੁਣ ਆ ਗਿਆ, ਚੈਕਿੰਗ ਚੱਲਣ ਡਈ ਆ, ਚੈਕਿੰਗ ਚੱਲਦੀ, ਚੈਕਿੰਗ।
ਚੈਕਿੰਗ ਕਰਾਓ, ਦੇਖਦੇ ਆ ਤੁਹਾਡੇ ਕੋਲ ਕੀ ਨਿਕਲਦਾ।
ਲਓ ਜੀ, ਪ੍ਰੀਤ ਬਹਿ ਗਈ ਆ ਮਸਾਜ ਤੇ।
ਫਿਰ ਸਾਈਡ ਤੇ ਹੋ ਜਾ।
ਮੰਗ ਲੈਂਦੇ ਬੱਬੂ।
ਆ ਕਿੱਧਰ ਨੂੰ ਜਾਈ ਜਾਂਦੀ
ਬਾਈ ਬਾਈ ਲੱਖ ਦਾ ਆਈ ਕਾਸਟਿਊਮ।
ਚੰਗਾ ਪ੍ਰੀਤੀ?
ਗਈ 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 ਪ੍ਰੀਤੀ, ਗਈ ਗਈ ਗਈ।
ਓਏ ਉਹ ਗਈ, ਉਹ ਵਾਓ, ਆ ਗਈ।
ਉਹ ਲੱਗ ਪਈਆਂ ਕੁਝ ਧਾਰੀਆਂ ਹੀ ਨਿਕਲਣ।
ਕਿੱਦਾਂ ਵਧੀਆ?
ਔਰ
ਪਿੱਛੇ ਹਟੋ ਥੋੜਾ ਕੈਮਰਾ।
ਮੇਰੇ ਪੈਰਾਂ 'ਚ ਗੁਦਗੁਦੀਆਂ ਹੁੰਦੀ, ਮੇਰੇ ਪੈਰਾਂ 'ਚ ਗੁਦਗੁਦੀਆਂ।
ਇੱਧਰ ਸਾਈਡ ਤੋਂ ਹੋ ਕੇ ਬਣਾਓ। ਹਾਂ, ਉੱਧਰਲੀ ਸਾਈਡ ਤੋਂ ਬਣਾਓ।
ਭਾਜੀ, ਅੱਗੇ ਕੈਮਰੇ ਦੇ ਹੱਥ ਆਇਆ ਤੁਹਾਡਾ।
ਕਹਿੰਦਾ ਚੂਸੂ ਆਇਆ, ਮੈਂ ਕਿਹਾ ਉੱਥੇ ਕਰ ਦਿੰਦਾ।
ਹਾਂਜੀ ਡੈਡੀ, ਅਮਰਦਾਸ ਨੇ ਦਵਾਈ ਲੈਣੀ ਆ, ਲੈ ਕੇ ਆਉਂਦੇ ਆ, ਹੁਣ ਰੁਕੇ ਹੋਏ ਆ।
ਰੁਕ ਜਾ 2 ਮਿੰਟ ਰੁਕੂਗਾ।
ਆਹਾਏ, ਲੱਗ ਗਿਆ।
ਮਨਰਾਜ ਨੇ ਦਵਾਈ ਲੈਣੀ ਆ।
ਭਾਜੀ, ਕਰੀਮ ਬਣ ਗਈ
ਹੂੰ ਇਹ ਚ ਬਣਦੀ ਪਈ ਆ।
ਰੀਲ ਬਣ ਗਈ ਹੈ। 2 ਮਿੰਟ।
ਇਸ ਤਰ੍ਹਾਂ ਤਾਂ ਚੱਲਦੀ ਨਹੀਂ।
ਉੱਠ ਉੱਠ ਜਾ, ਉੱਠ ਜਾ, ਉੱਠ।
ਕੀ ਕਿਹਾ, ਤਾਂ ਚੱਲਦੀ ਨਹੀਂ।
ਭਾਜੀ, ਆ ਨਹੀਂ ਚੱਲਦੀ ਯਾਰ, ਆ ਨਹੀਂ ਚੱਲਦੀ। ਚੱਲੀ ਨਹੀਂ ਪਹਿਲਾਂ, ਚੱਲੀ ਨਹੀਂ।
ਚੱਲੀ, ਹੁਣ ਚੱਲੀ ਆ, ਪਹਿਲਾਂ ਤਾਂ ਚੱਲੀ ਨਹੀਂ।
ਹੋ ਗਈ ਪ੍ਰੀਤੀ ਰਿਲੈਕਸ? ਠੀਕ ਆ।
ਬਣੀ ਗੱਲ
ਇਹ ਇੱਕ ਮਿੰਟ ਪੁੱਤ, ਲੈ ਕੇ ਜਾਨੀ ਮੈਂ ਤੈਨੂੰ।
गाइस, मेरा बंदा ਜਿਹੜਾ है गुस्से हो चुका है, उसको मनाने का तरीका अभी मुझे पता नहीं है। ਮਨਵੀਰ, ਤੂੰ ਕੀ ਕਰਦਾ ਰਹਿਣਾ ਬੁੱਗੋ?
ਮਨਰਾਜ, ਮਸਾਜ ਲੈਣ ਲੱਗੇ ਤੁਸੀਂ?
ਭਾਜੀ
ਨਾ, ਉਦਾਂ ਹੀ ਮੈਂ ਸੈੱਟ ਆ,
ਕਿਉਂ? ਉਦਾਂ ਹੀ ਮਸਾਜ ਤੇ ਆ।
ਭਾਜੀ ਬਣਾ ਦੇ ਯਾਰ।
ਉਦਾਂ ਹੀ ਮੇਰੀ ਮਸਾਜ ਹੁੰਦੀ ਰਹਿੰਦੀ ਸਾਰਾ ਦਿਨ।
ਕਿੱਦਾਂ?
ਆਹੋ, ਬਸ ਏਦਾਂ ਹੀ ਇੱਧਰੋਂ ਉੱਧਰ ਨੂੰ, ਉੱਧਰੋਂ ਇੱਧਰ ਨੂੰ।
ਉਹ ਕਿੱਦਾਂ? ਅੱਜ ਅੱਜ ਤਾਂ ਸ਼ਾਪਰ ਸਟਾਪ ਬੰਦ ਆ, ਹੁਣ ਦੇਖਣ ਨੂੰ ਕੁਝ ਨਹੀਂ ਬਚਿਆ।
ਹਾਂਜੀ, ਬਣਦੀ ਪਈ ਆ ਭਾਜੀ।
ਭਾਜੀ, 100 ਰੁਪਇਆ ਲੱਗਣਾ 8 ਮਿੰਟ ਦਾ, ਪਹਿਲਾਂ ਦੱਸ ਦਵਾਂ ਮੈਂ। 8 ਮਿੰਟ ਆ ਬੈਠੀ ਕਿਤੋਂ।
ਕਰਾਉਣੀ?
ਪੈਸੇ ਦੋ, ਪੈਸੇ, ਪੈਸੇ ਨਾ ਬਹਿ ਹੋਣਾ ਏਦਾਂ ਹੀ।
ਮੈਂ ਪੈਸੇ ਦੇ ਦਿੱਤੇ ਪਹਿਲੇ।
ਕਿੱਥੇ ਪੈਸੇ ਦੋ?
ਕਹਿੰਦੀ ਮੈਂ ਦੇ ਦਿੱਤੇ ਪਹਿਲਾਂ ਹੀ।
ਹੈਲੋ, ਕਿੱਥੇ ਆ ਦੂਜੇ ਚੋਰ ਆ ਗਏ।
ਔਰ
ਚੋ ਬੈਠ ਜਾ, ਬੈਠ ਜਾ ਤੂੰ ਵੀ।
ਚੋਰ ਆਏ, ਚੋਰ ਆਏ।
ਭਾਜੀ, ਇਹਦਾ ਪੱਤ ਜਾਵੇ, ਇਹਦਾ ਪੱਤ ਜਾਵੇ ਤਾਂ ਕੁਰਸੀ ਲੈ ਜਾਵੇ।
ਬਹਿ ਜਾ।
ਬਹੁਤ ਘੈਂਟ ਮਸਾਜ ਕਰਦੀ ਹੈ ਪ੍ਰੀਤ ਉਦਾਂ।
ਘਰ ਨੂੰ ਲੈ ਜਾ ਪ੍ਰੀਤੀ।
ਹਾਂ ਹਾਂ,
ਕਰਾਉਣੀ?
ਹੈਗੇ ਨਹੀਂ, ਮੈਂ ਨਹੀਂ ਕਰਾਉਣੀ, ਰਹਿਣ ਦੋ।
ਕਰਾ ਦੇ ਯਾਰ,
ਹੈ ਨਹੀਂ ਅੱਜ।
ਕਰਾਂ ਮੈਂ
ਥੋੜੀ ਕਰਾ ਦੇ।
ਨਹੀਂ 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 ਨਹੀਂ।
ਲੈ ਭਾਜੀ, ਆ ਕਰੀ ਯਾਰ।
ਨਹੀਂ ਕਰਾ, ਚੈੱਕ ਤਾਂ ਕਰ। ਤੂੰ ਵੀ ਬਹਿ ਜਾ।
ਨਹੀਂ ਮੈਂ ਨਹੀਂ ਕਰਾਉਣੀ।
ਉਹ ਜਾ ਜਾ, ਤੈਨੂੰ ਮੈਂ ਕਹਿੰਦਾ।
ਤੁਹਾਨੂੰ ਬੋਕ ਪਾਓ, ਮੈਂ 30 30 ਮਿੰਟ ਦੇ ਪਾਉਂਦਾ ਸੀ।
ਹਾਂਜੀ ਜੀ, ਅਸੀਂ ਐਮਬੀਡੀ ਮਾਲ ਆ ਚੁੱਕੇ ਹਾਂ ਗਾਇਸ। ਤੁਸੀਂ ਇੱਧਰ ਤੁਸੀਂ ਸਾਡਾ ਸੁਪਰ ਸਟੇ ਦੇਖ ਸਕਦੇ ਹੋ।
ਹਾਂਜੀ, ਐਮਬੀਡੀ ਮੋਲ ਆ ਗਿਆ ਜੀ, ਦੇਖੋ ਗਾਇਸ। ਲੋ ਬਰਾਡਾ।
ਇੱਧਰ ਦੇਖੋ ਕਿੰਨਾ, ਓ ਵਾਓ, ਬੈਗ ਦੇਖ, ਆ ਦੇਖੋ ਭੈਣ, ਕਿੰਨੇ ਸੋਹਣੇ ਬੈਗ।
ਇਹ ਸਾਰੇ ਆਪਣੇ ਹੀ ਆ।
ਸਾਰੇ ਲੈਣੇ ਅੱਜ ਦੀਦੀ?
ਸ਼ੀਸ਼ਾ ਤੋੜ ਕੇ ਲੈ ਜਾਣੇ।
ਇੱਕ ਦਿਨ ਆਊਗਾ ਜਿੱਦਣ ਸਾਰੇ ਹੀ ਚੱਕ ਲੈਣੇ ਵੀ ਤਾਂ ਆਪਾਂ ਇਕੱਠੇ ਹੀ।
ਇਹ ਸ਼ੀਸ਼ਾ ਤੋੜ ਕੇ ਲੈ ਕੇ ਮੈਂ ਹੀ ਜਾਣੇ।
ਸਾਰੇ ਲੈ ਜਾਣੇ ਦੀਦੀ ਆਪਾਂ।
ਆਊਗਾ ਇੱਕ ਦਿਨ ਜਿੱਦਣ ਇੱਦਾਂ ਲੈਣਾ ਵੀ ਚੱਕ ਲਓ ਜਿਹੜਾ ਚੱਕਣਾ ਆ।
ਫਿਰ ਤੁਸੀਂ ਮੈਨੂੰ ਵਲੌਗ 'ਚ ਦੇਖ ਸਕਦੇ ਹੋ ਵੀ ਆ ਇਹ ਲੈ ਕੇ ਗਈ ਸੀ।
ਹਾਂ ਵੀ ਜੋ ਜਿੱਦਾਂ ਭਾਜੀ ਮੈਂ ਨਾ ਕੱਲ ਵੀਡੀਓ ਪਾਈ, ਉਹਨੂੰ 1 ਮਿੰਟ ਦਾ ਟਾਈਮ ਦਿੱਤਾ।
ਮਨਵੀਰ, ਇੱਕ ਇਹਨੂੰ ਚੱਕ ਲਓ, ਇਹਨੂੰ ਚੱਕ ਲਓ,
ਉਹ ਚ ਲੋਕੀ ਪਤਾ ਕਹਿੰਦੇ ਇਹ 2-2 ਰੁਪਏ ਵਾਲੀ ਚੀਜ਼ ਤੇ 5-5 ਰੁਪਏ ਵਾਲੀ। ਮੈਂ ਕਿਹਾ ਜੇ ਮੈਂ 2-2 ਰੁਪਏ ਵਾਲੀ ਨੂੰ ਕਹਿਣ ਲੱਗ ਪਿਆ ਨਾ 1 ਮਿੰਟ 'ਚ ਜਿਹੜੀ ਚੀਜ਼ ਲੈਣੀ ਲੈ ਲਾ, ਇੱਕ ਦਿਨ ਮੋਲ 'ਚ ਮੈਂ ਕਹਿਣਾ ਜਿਹੜੀ ਚੀਜ਼ ਲੈਣੀ ਲੈ ਲਾ, ਉਹ ਵੀ
ਇਹਨੂੰ ਚੱਕ ਲਓ।
ਹਾਂ ਹਾਂ
ਕੱਪੜਾ ਹੋਊਗਾ 50-50 ਹਜ਼ਾਰ ਦਾ।
ਬਿਲਕੁਲ ਆਊਗਾ।
ਸਹੀ ਗੱਲ ਆ, ਇਹ ਵੀ ਟਾਈਮ ਕੱਲ ਲੋਕੀ ਕਹਿਣਗੇ 5 ਰੁਪਏ ਦੀ ਸੇਲ 'ਚ ਲੈ ਗਿਆ, ਉਹਨੂੰ ਕਹਿੰਦਾ
ਅੱਛਾ, ਕੱਲ ਏਦਾਂ ਕਹਿੰਦੇ ਸੀ। ਦੱਸ।
ਗੱਲ ਤਾਂ
ਸ਼ਾਪਰ
ਅਗਰ ਜੋ ਚੱਕਣਾ ਚੱਕ ਲਾ।
ਪਿਆਰ ਦੀ ਹੈ।
ਸਟਾਪ ਸਾਰਾ ਹੀ ਬੰਦ ਆ।
ਮੈਂ ਕਿਹਾ ਜੀ 5 ਦੇ ਮੋਲ 'ਚ ਅੱਜ ਆ ਗਏ ਆ ਨਾ, 5 ਵਾਲੇ ਅਸੀਂ ਕੱਲ ਨੂੰ ਮੈਂ ਕਿਹਾ ਲੱਖਾਂ ਵਾਲੇ 'ਚ ਵੀ ਜਾ ਕੇ ਕਹਿ ਸਕਦਾ ਟਾਈਮ ਦਾ ਤਾਂ ਲੈਣਾ।
ਵਾਓ, ਦੇਖੋ ਤਾਂ ਫੋਨ ਦੇ ਕਵਰ ਕਿੰਨੇ ਪਿਆਰੇ ਆ।
ਮੈਂ ਤਾਂ ਮਹੀਨਾ ਪੈਸੇ ਨਾ ਕੱਢਦਾ ਜੋ ਮਰਜ਼ੀ ਚੁਕਾ ਦੇਵਾਂ।
ਵਾਓ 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 ਵਾਓ। ਕੁਛ ਨਹੀਂ, ਉਹ ਕਹਿੰਦੇ ਹਾਂਜੀ ma'am.
ਸਹੀ ਗੱਲ ਆ ਭਾਜੀ, ਆਪਾਂ ਜਿਹੜੀ ਮਰਜ਼ੀ
Wow, so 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 beautiful. ਓ ਮੈਂ ਆ ਤੇ ਵਿਕਰਮ, ਉਹ ਮੈਂ ਤੇ ਵਿਕਰਮ
ਸ਼ਾਪਰ ਸਟਾਪ ਦਾ ਬੰਦ ਆ।
ਆ ਜਾ ਸ਼ਾਪਰ ਸਟਾਪ ਦੇਖਣਾ
ਸਾਰੇ ਬੰਦ।
ਸਾਰਾ ਬੰਦ ਆ ਸ਼ਾਪਰ ਸਟਾਪ।
ਸ਼ੋ ਬੰਦ ਅੱਜ ਉਦੋਂ ਜਾਈ ਮਾਰੇ
ਹੁਣ ਹੁਣ
ਇਹ ਕਿੱਧਰ ਆ?
ਇੱਧਰ ਆਓ ਜੀ, ਆ ਮੋਲ ਆ ਚੱਲਦੀ ਜੋਤੀ ਹੈ।
ਉੱਪਰ ਚੱਲਦੇ ਆ।
ਹੁਣ ਹੁਣ
ਲੋ ਜੀ, ਅੱਜ ਕਿਸਮਤ ਮਾੜੀ ਨਿਕਲੀ ਆ ਵੀ ਸ਼ਾਪਰ ਸਟਾਪ ਸਾਰਾ ਬੰਦ ਪਿਆ ਆ।
ਅੱਜ ਕਿਸਮਤ ਇੰਨੀ ਕੁ ਮਾੜੀ ਹੈ ਨਾ, ਕਿਉਂਕਿ ਅਸੀਂ ਟਾਈਮ ਤੇ ਨਹੀਂ ਨਾ ਪਹੁੰਚੇ ਹੈਗੇ।
ਅੰਦਰ ਅੰਦਰ ਬੀਅਰ ਮਸ਼ਹੂਰ ਆ ਬਸ।
ਨਹੀਂ, ਅੱਜ ਉੱਥੇ ਹੀ ਬੰਦ ਆ ਕਹਿੰਦੇ, ਪਤਾ ਨਹੀਂ ਕਿਉਂ।
ਆਹਾਂ, ਇੱਧਰ ਜਿਮ ਲਈ ਆਪਣੇ ਲਈ ਲੈ ਜਾਓ ਕੁਛ ਜਾਣਾ ਤਾਂ।
ਜਿਮ ਲਈ ਥੱਲੇ ਵਧੀਆ ਆ ਬੇਸਮੈਂਟ।
ਆਹਾਂ, ਅੱਛਾ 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 ਅੱਛਾ।
ਉਹ ਇੱਕ ਡਿਕੈਥਲਨ ਸਟੋਰ ਆ, ਸਾਰਾ ਹੀ ਸਪੋਰਟਸ ਸਮਾਨ ਮਿਲਦਾ ਉੱਥੇ।
ਜਾਣਾ ਦੇਖਣਾ
ਆ ਦੇਖੋ ਗਾਇਸ, ਕਿੱਟਾਂ ਕਿੰਨੀਆਂ ਪਿਆਰੀਆਂ ਦੇਖੋ।
ਇੱਥੇ ਨਾਲ ਤਾਂ ਉੱਥੇ ਘੁੰਮਣ ਨੂੰ ਜ਼ਿਆਦਾ ਹੁਣ ਮੈਂ ਕਹਿੰਦਾ
ਆ
ਔਰ ਜੀਪ ਦੇ ਬੈਗ ਪਏ
ਮੰਡੀ
ਹਾਂ, ਕਿੱਟਾਂ ਦੇਖੋ ਕਿੰਨੀਆਂ
ਭਾਜੀ, ਜੀਪ ਦੇ ਬੈਗ ਪਏ, ਚਲੋ
ਮੈਂ ਕਿਹਾ ਇੱਥੇ ਨਾਲ ਉੱਥੇ ਘੁੰਮਣ ਨੂੰ ਵਧੀਆ।
ਪਿਆਰੀਆਂ।
ਇੱਧਰ ਕਿਹੜੀ ਆ, ਆ ਜਾਓ।
ਡਿਕੈਥਲਨ ਉੱਪਰ ਇੱਕ ਵਾਰੀ ਘੁੰਮੇ ਉਹਨੇ, ਇੱਧਰ ਹੈ ਨਹੀਂ ਕੁਝ ਵੀ ਅੱਜ।
ਆਹਾਂ, ਮਨਵੀਰ ਆ ਜਾਓ। ਇਹ ਐਮਬਡ ਮਾਲ ਆ ਚੁੱਕੇ ਆ ਗਾਇਸ, ਤੇ ਇੱਥੇ ਆਪਾਂ ਨੂੰ ਕੁਛ ਕੁ ਚੀਜ਼ਾਂ ਵਧੀਆ ਲੱਗਦੀਆਂ ਆ, ਕੁਛ ਨਹੀਂ ਇੱਥੇ ਪ੍ਰੋਪਰਲੀ ਐਲ ਗੁੱਡ ਆ।
ਉੱਪਰ ਇੱਕ ਉੱਪਰ ਮਸਾਜ ਚੇਅਰ ਆ, ਉੱਥੇ ਜਾ।
ਆ ਲੈ ਲਾ।
ਆ ਉੱਧਰ ਵੀ ਬਹਿੰਦੇ, ਆ ਜਾਓ।
ਤੇ ਬਾਰਕੋਡ ਦੇ ਪੈਸੇ ਭਰੋ,
ਹਾਂ,
ਹਾਂਜੀ, ਅੱਛਾ ਭਾਜੀ, ਉਹ
ਤੁਹਾਡੀ ਬੋਡੀ ਨੂੰ ਮਸਾਜ ਕਰੂਗੀ ਚੇਅਰ।
ਅੱਛਾ, ਸਹੀ ਆ, ਸਹੀ ਆ।
ਜਿਹੜੀ ਉੱਪਰ ਆ, ਠੀਕ ਆ ਉਹ, ਪਰ ਬਹੁਤ ਵਧੀਆ ਚੀਜ਼ ਆ ਭਾਜੀ ਉਹ, ਹਨਾ।
ਆਹ ਦੇਖੋ ਇੱਧਰ, ਇਦਾਂ ਦੀ ਮੇਰੇ ਤੋਂ ਸੀਗੀ ਵੈਸੇ, ਇਹਨੇ ਮੈਂ ਉਦਾਂ ਹੀ ਕਹਿੰਦੀ ਰਹਿੰਦੀ ਆ, ਨਹੀਂ ਤਾਂ ਮੈਨੂੰ ਤਾਂ ਮੇਰੇ ਤੋਂ ਜਿੰਨਾ ਕੱਪੜਾ ਉਹਨਾਂ ਤਾਂ ਹੈ ਹੀ ਨਹੀਂ, ਹੋਣਾ ਹੀ ਨਹੀਂ ਕਿਸੇ ਕੋ।
ਚਲੋ ਆਓ ਚਲੀਏ। ਬੇਮਸਲ ਦੇ ਸਾਹਮਣੇ
ਮੈਨੂੰ ਨਾ ਇਦਾਂ ਦੇ ਕੱਪੜੇ ਪਸੰਦ ਆ, ਵਿਕਰਮ ਪਾਉਂਦੇ ਨਹੀਂ। ਆਹ ਦੇਖੋ, ਇਦਾਂ ਦੇ ਮੈਨੂੰ ਇਹ ਹੁੰਦਾ ਕਿ ਵਿਕਰਮ ਇਦਾਂ ਦੇ ਕੱਪੜੇ ਪਰ ਪਾਉਂਦੇ ਨਹੀਂ, ਕੀ ਕਰਾਂ ਮੈਂ। ਮੈਂ ਜਿੰਨਾ ਮਰਜ਼ੀ ਕਹੀ ਜਾਓ, ਕਹੀ ਜਾਓ, ਕਹੀ ਜਾਓ, ਕਹੀ। ਇੱਧਰ ਆ ਦੇਖੋ ਮਨਵੀਰ ਸਾਡਾ। ਹਾਂਜੀ ਮਨਵੀਰ, ਕਿੱਥੇ ਆਏ ਹੋ? ਉਧਰ ਜਾਣਾ? ਇਹਨੂੰ ਲੈ ਜਾਓ ਬਿੱਕੂ।
ਲੈ ਕੇ ਆ ਵੀ ਮੁੰਡੇ ਮੈਂ ਪਹਿਲਾਂ ਮੈਨੂੰ ਨਾ ਭਾਈ ਚਾਰ
ਆ ਲੈ।
ਜਾਂਦਿਆਂ ਦਾ ਇਹਨਾਂ ਦਾ ਭਰਾ।
ਵੀਰ ਕੀ ਲੈਣਾ ਹੈ? ਕਿਹੜੀ ਲੈਣੀ? ਉਹ ਭਾਜੀ ਦੇਖੀ ਕੀ ਕਹਿੰਦਾ, ਕਿਹੜੀ ਆਈਸਕ੍ਰੀਮ ਲੈਣੀ? ਨਾਂ ਲੈ ਕੇ ਦੱਸ, ਨਾਂ ਲੈ ਕੇ ਦੱਸ।
ਚਾਕਲੇਟ ਵਾਲੇ ਬਾਈ, ਚਾਕਲੇਟ ਕਰਦੇ।
ਨਹੀਂ ਨਹੀਂ, ਚੋਕਲੇਟ ਨਹੀਂ ਭਾਜੀ, ਨਹੀਂ ਨਹੀਂ, ਹੋਰ ਕੋਈ ਲੈ ਕੇ ਆ।
ਨਹੀਂ
ਕਿਹੜੀ ਹੈ ਵੀਰੇ, ਆ ਕਿਹੜੀ ਆ? ਪਾਨ। ਪਾਨ ਤੇ ਯਾਰ ਪਾਨ ਵਾਲੀ ਕਰ ਤੂੰ, ਪਾਨ ਵਾਲੀ ਖਾਂਦੇ ਅੱਜ, ਪਾਨ ਨਹੀਂ ਖਾਦਾ ਕਦੀ, ਪਾਨ ਵਾਲੀ ਖਾਂਦੇ ਆ।
ਚੱਲ
ਨੰਨੂ ਪਾਨ ਵਾਲੀ ਖਾਣੀ? ਕਿਹੜੀ ਖਾਣੀ? ਪਾਨ ਵਾਲੀ। ਕਿੰਨੇ ਦੀ ਉਸਤਾਦ?
50 ਰੁਪਏ ਦੀ ਆਈਸਕ੍ਰੀਮ।
400 ਦੀ?
50 50।
ਮੈਂ ਕਿਹਾ 400 ਦੀ ਕਹਿੰਦਾ। ਨਹੀਂ ਨਹੀਂ, ਮੈਂ ਨਹੀਂ, ਮੇਰਾ ਗਲਾ ਖਰਾਬ ਹੋ ਜਾਣਾ।
ਅੱਛਾ।
ਵਾਓ, ਇੱਧਰ ਗੋਗਲਸ ਹੈ, ਦੇਖ ਸਕਦੇ ਹੋ ਆਪ ਗਾਇਸ, ਕਿੰਨਾ ਅੱਛਾ ਅੱਛਾ ਸਮਾਨ।
ਮਨਵੀਰ ਕੀ ਕਰਨ ਦੇ? ਮਨਵੀਰ ਖਾਈ ਜਾਂਦਾ ਚੱਕ ਕੇ ਯਾਰ ਉੱਥੋਂ।
ਮਨਵੀਰ ਨਾ ਪੁੱਤ।
ਮੈਂ
ਲੂਜ਼ ਨਹੀਂ ਜਾਂਦਾ ਸਭੀ ਬੰਦਾ ਹੈ।
ਚੱਕ ਜਾ ਕੇ ਦੱਸਾਂ ਤੈਨੂੰ ਮੈਂ ਹੱਥ ਲਾ ਕੇ ਕਿੱਦਾਂ ਲਾਉਂਦਾ, ਲਾ ਹੱਥ।
ਇਹ
ਥੱਪੜ ਪੈਣੇ ਜੇ ਹੱਥ ਲਾਇਆ ਤਾਂ।
ਸੇਮ ਹੈ।
ਸਿੱਧੇ ਖਾਈ ਜਾਂਦਾ ਉੱਥੋਂ ਚੱਕ ਕੇ।
ਸੇਮ ਆ, same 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 same.
ਖਾਣਾ 10 ਰੁਪਏ ਦਾ।
ਦੇਖੋ ਕਿੰਨਾ ਵਧੀਆ ਲੱਗ ਰਿਹਾ।
ਪ੍ਰੀਤੀ, ਇੱਕ ਹੀ ਲਾਉਣਾ ਨਾ ਤੂੰ?
ਮੈਂ ਤਾਂ ਖੁੱਲ੍ਹਾ ਹੀ ਹੈਗੇ ਆ।
ਮੈਂ ਇੱਕ ਤੇਰੇ ਲਈ ਲਿਆਵਾਂ ਕਿ ਜ਼ਿਆਦਾ ਨਹੀਂ ਲੈਣਾ?
ਅੱਛਾ ਅੱਛਾ, ਨਹੀਂ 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 ਨਹੀਂ।
ਰਹਿਣ ਦੋ।
ਆ ਗਈ ਇਹ ਤਾਂ ਨਹੀਂ
ਕੀ ਪਾਪਾ?
ਹੋ ਗਿਆ, ਆਹੋ ਹੋ ਗਿਆ, ਦੋ ਹੀ ਗਏ ਆ।
ਇਹ ਨਹੀਂ ਖਾਣੇ ਆਪਾਂ, ਇੱਧਰ ਆ।
ਇੱਧਰ ਤੇ ਖੜੀ ਮਾੜਾ ਕਰੀਬ ਬਣਾ ਜੀ।
ਤਾਊ
ਹਾਂਜੀ, ਆਪਾਂ ਆ ਚੁੱਕੇ ਹਾਂ ਮਾਲ।
ਲੋ ਵੀ ਆ ਜਾਓ।
ਸੋ ਗਾਇਸ, ਅਸੀਂ ਇੱਥੋਂ ਲਵਾਂਗੇ ਕੱਪੜੇ।
ਗਾਇਸ ਨੂੰ ਆਵਾਜ਼ ਨਹੀਂ ਸੁਣਦੀ ਤੁਹਾਡੀ, ਥੋੜਾ ਉੱਚੀ ਬੋਲੋ। ਆ ਜਾਓ। ਲੋ ਵੀ ਆਏ ਆ ਇੱਧਰ, ਉਹ ਉੱਧਰ ਜਾਂਦਾ ਆਪਣੇ ਤਾਊ ਨਾਲ।
ਗਾਇਸ, ਅਸੀਂ ਲੈਣ ਲੱਗੇ ਆ ਕੱਪੜੇ।
ਹਾਂ
ਕੱਪੜੇ ਅਸੀਂ ਕਿਹੜੇ ਲਵਾਂਗੇ? ਜਿਮ ਵਾਸਤੇ, ਓਨਲੀ ਜਿਮ ਵਾਸਤੇ। ਆਹ ਦੇਖ ਸਕਦੇ ਹੋ ਤੁਸੀਂ ਇੱਧਰ, ਦੇਖੋ, ਪਤਾ ਹੈ, ਆ ਜਾਓ।
ਹਾਂ, ਸਿੰਥੈਟਿਕ ਸਿੰਥੈਟਿਕ।
ਆਹ ਦੇਖੋ ਬੇਬੀਆਂ ਵਾਸਤੇ, ਆਹ ਬੱਚਿਆਂ ਵਾਸਤੇ।
ਉਹ ਵਾਓ। 800 700 800।
ਪਰ ਦੇਖੋ ਨਾ।
ਇੱਧਰ ਆਓ। Excuse me, excuse me.
Yes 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 yes.
ਉਹ ਫੁੱਟਬਾਲ, ਉਹ ਫੁੱਟਬਾਲ।
ਆਉਣ ਸਮਝ ਸਮਝ।
ਉਹ ਬਾਈ ਜੀ ਆ ਗਈ ਫੁੱਟਬਾਲ।
ਔਰ ਮਨਵੀਰ
ਬਾਬਾ ਜੀ ਮੈਨੂੰ ਇਹ ਫੁੱਟਬਾਲ ਲੈਣਾ।
ਸਪੋਰਟਸ ਦਾ ਹੀ ਆ ਇੱਥੇ।
ਸਪੋਰਟਸ ਆ। ਆ ਦੇ ਓਏ, ਬੱਲੇ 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 ਬੱਲੇ। ਹਾਂਜੀ ਹਾਂ
ਜਿਮ ਦਾ ਜੋ ਵੀ ਲੱਲਾ ਭੱਬਾ ਸਾਰਾ ਇੱਥੇ ਮਿਲ ਜਾਣਾ।
ਜਿਮ ਦਾ ਸਮਾਨ ਸਾਰੇ ਆਲਰੇਡੀ ਆਲਰੇਡੀ।
ਹਾਂ, ਫੁੱਟਬਾਲ। ਆ ਜਾਓ, ਉਹ ਆ ਜਾਓ, ਸਾਈਕਲ ਦੇਖੀ ਉਧਰ।
ਚਲੋ, ਹਾਂਜੀ ਹਾਂਜੀ ਭਾਜੀ।
ਆ ਦੇ, ਆ ਦੇ ਸਪੋਰਟਸ। ਵਾਹ ਵਾਹ ਵਾਹ। ਆ ਦੇਖੋ ਸ਼ੂਜ਼, ਆ ਦੇ ਚਿੜੀ ਛਿੱਕੇ।
ਨੰਨੂ
ਹਾਂ, ਸ਼ੋਰਟਸ, ਬ੍ਰਾਂਡ ਬ੍ਰਾਂਡ।
ਆ ਜਾ, ਖੇਡੀਏ, ਆ ਜਾ।
ਹਾਂਜੀ, ਆਹ ਦੇਖੋ ਮੋਲ ਦੇ ਵਿੱਚ ਆ ਕੇ ਸਾਡਾ ਮਨਵੀਰ ਤਾਂ ਮੋਲ ਚ ਆ ਕੇ ਹਿੱਲ ਜਾਂਦਾ ਆ। ਹੈ ਪ੍ਰੀਤ?
ਉਹ ਕਿੰਨੇ ਸਾਰੇ ਬੋਲ ਨੇ, ਉਹ ਕਿੰਨੇ ਸਾਰੇ ਬੋਲ ਨੇ।
ਹਾਂ,
ਮਨਵੀਰ ਕਿੱਥੇ ਆ? ਕਿੰਨੇ ਸਾਰੇ ਬੋਲ।
ਨੰਨੂ ਕੀ ਆ, ਕੀ ਕਰਦਾ ਉਹਦੇ, ਕੀ ਕਰਦਾ ਹੈ?
ਇਹਨੂੰ ਪਸੰਦ, ਉਹਨੂੰ ਗੇਮਾਂ ਖੇਡਣੀਆਂ ਪਸੰਦ ਲੱਗਦੀਆਂ।
ਹਾਂ, ਉਹ ਕਰਦਾ ਕੀ, ਕਨਫਿਊਜ਼ ਹੀ ਹੋ ਗਿਆ।
ਦੇਖੋ
ਹਾਂਜੀ, ਹੈਂ, ਆ ਲੈ ਚੱਕਣ ਲੱਗ ਪਿਆ, ਚੱਕਣ ਲੱਗਾ ਉਹਦੇ।
ਮਨਵੀਰ, ਨਹੀਂ ਨਹੀਂ ਪੁੱਤ,
ਆ ਦੇਖੋ ਰੱਖੋ ਉੱਥੇ।
ਚਲੋ ਰੱਖ ਦੋ, ਇੱਥੇ ਰੱਖੋ। ਭਾਜੀ ਲੈਣ ਲੱਗੇ? ਤੁਸੀਂ ਲੈ ਲਿਆ ਆਪਣੇ ਲਈ?
ਦੇ ਉਹ ਸਾਈਜ਼ ਹੀ ਨਹੀਂ ਹੈਗਾ ਉਹਦੇ ਵਿੱਚ।
ਆ ਲੈ ਲਾ ਪੁੱਤ। ਸਾਈਕਲਾਂ ਸਾਈਕਲਾਂ ਬੇਬੀ, ਸਾਈਕਲਾਂ ਆ ਇਹ ਸਾਈਕਲ।
ਤੇਰਾ ਉਹ ਲੈ ਰਹਾ ਹੈ, ਉਹ ਮੈਂ ਵੀ ਦੇ ਰਹਾ ਹੈ ਵਹਾਂ ਸੇ।
ਆ ਜਾ, ਸਾਈਕਲ ਦੇਖਦੇ ਆ, ਸਾਈਕਲ ਦੇਖਦੇ ਆ, ਸਾਈਕਲ। ਉਹਦੇ ਨਿੱਕੇ ਨਿੱਕੇ ਸਾਈਕਲਾਂ।
ਸਾਈਕਲ ਤੇ ਕਿਹਦੀ ਸਾਈਕਲ?
ਹਾਂਜੀ, ਉਹੀ ਸਾਈਕਲਾਂ ਦੇਖੋ ਤਾਂ।
ਸਾਈਕਲ ਦੇਖ।
ਮਨਵੀਰ, ਕੋਈ ਨਾ, ਆਪਾਂ ਤੈਨੂੰ ਲੈ ਕੇ ਦਿੰਨੇ ਆ, ਠੀਕ ਆ? ਆ ਜਾ।
ਕਿਹੜੀ? ਪਾਪਾ ਨੂੰ ਪੁੱਛੋ ਪਹਿਲਾਂ।
1 ਕਰੋੜ 20।